ਕਰਮਰੂਹ ਅੱਜ ਆਪਦੀ ਸਿਸਟਰ ਨੂੰ ਵੈਨ ਚੜਾਉਣ ਚੱਲਿਆ ਸਕੂਲ ਦੀ। ਕਿੱਥੇ ਗਿਆ? ਸਕੂਲ ਦੀ ਵੈਨ ਚੜਾਉਣ ਚੱਲੇ ਆ।
ਖੁਸ਼ ਹੋ ਗਿਆ, ਖੁਸ਼ ਹੋ ਗਿਆ।
ਆਹ ਸਾਡੀ ਡੱਬਵਾਲੀ ਰੋਡ ਹੈਗੀ। ਅਜੇ ਕਰਮਰੂਹ ਤੇ ਖੁਸ਼ਨੂਰ ਵੇਟ ਕਰ ਰਹੇ ਹੈਗੇ ਵੈਨ ਦੀ। ਖੁਸ਼ਨੂਰ ਦੀ ਵੈਨ ਆ ਰਹੀ ਹੈ, ਹੁਣ ਚੜੂਗੀ ਵੈਨ ਤੇ ਖੁਸ਼ਨੂਰ। ਵੈਨ ਚੜਾਤੀ ਕਰਮਰੂਹ ਨੇ। ਹੁਣ ਚੱਲਦੇ ਆਂ ਘਰੇ ਅਸੀਂ। ਚਲੋ, ਚੜਾਤੀ ਆ।